ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਜੀਂਦੇ ਵਸਦੇ ਰਹੋ ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ। ਤੇ ਨਵਾਂ ਪ੍ਰਮਾਤਮਾ ਨਵਾਂ ਸਾਲ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਤੇ ਵਧੀਆ ਲੈ ਕੇ ਆਵੇ। ਤੇ ਮੌਸਮ ਅੱਜ ਨਵੇਂ ਸਾਲ ਵਾਲੇ ਦਿਨ ਹੀ ਬੱਦਲ ਹੋਇਆ ਪਿਆ ਵਾ, ਪੂਰਾ ਐਂ ਹੋਇਆ ਪਿਆ ਜੰਕੀ ਸ਼ੰਕੀ, ਮੌਸਮ ਰੰਗੀਨ ਹੋਇਆ ਪਿਆ। ਤੇ ਫਾਦਰ ਸਾਹਿਬ ਵੀ ਘੁੰਮ ਰਹੇ ਨੇ ਤੇ ਉਹ ਆਪਣੀ ਗਾੜੀ ਜਾਰਡਨ ਯੂਕੇ ਤੇ ਇਹ ਆਪਣੀ ਸੁੰਦਰ ਫੇਵਰੇਟ ਗਾੜੀ। ਤੇ ਚਲੋ ਚੱਲਦੇ ਹਾਂ ਆਪਾਂ। ਲੱਦ ਲਈ ਖਾਦ ਅੱਠਾਂ ਨੌਆਂ ਕਿੱਲਿਆਂ ਦੀ। ਹਾਂ, ਅੱਠਾਂ ਨੌਆਂ ਕਿੱਲਿਆਂ ਦੀ ਖਾਦ ਹੋ ਗਈ ਰੈਡੀ। ਤੇ ਹੁਣ ਆਪਾਂ ਚੱਲਦੇ ਹਾਂ ਖੇਤ ਤੇ ਨਾਲੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਅੱਜ ਦਾ ਮੌਸਮ, ਅੱਜ ਦੀ ਕਾਰਵਾਈ ਕੀ ਕੀ ਕਰਦੇ ਆ। ਤੇ ਬਾਕੀ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ। ਤੇ ਬਾਕੀ ਆਪਣੇ ਮਾਂ ਪਿਓ ਦਾ ਖਿਆਲ ਰੱਖਿਆ ਕਰੋ, ਕਿਉਂਕਿ ਸਾਡੀ ਮਾਤਾ ਸ਼੍ਰੀ ਨਿਕਲ ਆਏ ਨੇ ਹੌਲੀ ਹੌਲੀ ਬਾਹਰ। ਤੇ ਚੱਲਦੇ ਆ। tractor ਆਪਾਂ ਹੁਣ ਜਵੀ ਜੁਵੀ ਢੋ ਕੇ ਧੋਤਾ ਹੀ ਐ, ਮਾਰਦਾ ਲਿਸ਼ਕਾਂ ਕਿ ਨਹੀਂ। ਨਾਲੇ ਮੇਰੇ ਭਰਾ ਇਹ ਆ ਵੀ ਯਾਰ tractor ਸਾਰੇ ਹੀ ਚੰਗੇ ਨੇ, ਕੋਈ ਮਾੜਾ ਨਹੀਂ ਹੁੰਦਾ। ਇੱਕ ਲਾ ਲਾ ਕੇ ਵੀਡੀਓ ਨਾ ਪਾਇਆ ਕਰੋ ਇੱਕ ਦੂਜੇ ਦੇ, ਠੀਕ ਹੈ ਨਾ? ਕਿਉਂਕਿ ਚੀਜ਼ਾਂ ਸਭ ਇੱਥੇ ਰਹਿ ਰੂ ਜਾਂਦੀਆਂ ਜਦੋਂ ਬੰਦਾ ਚੱਲ ਜਾਂਦਾ। ਬੰਦੇ ਨੂੰ ਬੰਦੇ ਦੀ ਕਦਰ ਕਰਨੀ ਚਾਹੀਦੀ ਹੈ, ਠੀਕ ਆ? ਤੇ ਚਲੋ ਟਰੈਕਟਰਾਂ ਪਿੱਛੇ ਨਾ ਲੜੀ ਜਾਇਆ ਕਰੋ, ਮੇਰਾ ਤਗੜਾ ਮੇਰਾ ਤਗੜਾ। ਜਿਹਦੇ ਕੋਲ ਜਿਹਦਾ ਹੈਗਾ ਸਭ ਤਗੜਾ ਹੀ ਹੈ, ਠੀਕ ਆ? ਮਾੜਾ ਕੋਈ ਨਹੀਂ। ਜਿਹਨੇ ਜਿਹਦੇ ਪੈਸੇ ਲਾਏ ਆ ਨਾ, ਜਿਹਨੇ ਜਿਹਦੀਆਂ ਕਿਸ਼ਤਾਂ ਭਰੀਆਂ, ਸਭ ਵਧੀਆ ਵਾ। ਤੇ ਬਾਕੀ ਚਲੋ ਚੱਲਦੇ ਆ ਆਪਾਂ। ਤੇ ਜਵਾਨ ਆਪਣਾ ਖਾਦ ਰੱਖੀ ਜਾਂਦਾ, ਅਜੇ ਵੀ ਤਾਂ ਰੱਜ ਨਹੀਂ ਹੋਣ ਡਿਆ। ਹਾਏ, ਤੇ ਨਵੇਂ ਸਾਲ ਟੇਕ ਕੇ ਆਪਾਂ ਬਾਬਿਆਂ ਦੇ ਮੱਥਾ ਮੁੱਥਾ ਤੇ ਚੱਲਦੇ ਆ ਹੁਣ ਆਪਾਂ। ਉੱਧਰ ਬਾਪੂ ਜੀ ਵੀ ਆ ਰਹੇ ਨੇ ਗੇੜੀਆਂ ਸ਼ੇੜੀਆਂ ਦਿੰਦੇ।
ਆ ਤੇਰੀਆਂ ਨਾਲ ਢਿੱਲੀਆਂ ਨੇ ਬੋਰੇ ਤੇ ਥੱਲੇ ਵੇਖ ਝੋਲੀਆਂ।
ਠੀਕ ਹੈ ਜੀ। ਲੋ ਮਿੱਤਰੋ, ਸਾਡਾ ਜਾਸੀ ਪਹੁੰਚ ਚੁੱਕਿਆ khet ਮੇਂ, ਅਬ ਕਰੇਗਾ ਖਾਦ ਕੀ ਤਿਆਰੀ। ਉਧਰ ਟਰੱਕ ਆ ਗਏ ਨੇ ਪੱਥਰ ਲੈ ਕੇ। ਪੱਥਰ ਅੱਗੇ ਨਾ ਦਰਿਆ ਵਾਲੀ ਸਾਈਡ ਤੇ ਨਾ ਉਧਰ ਨੋਚਾਂ ਲੱਗਦੀਆਂ। ਚਲੋ ਵਧੀਆ ਗੱਲ ਆ, ਇਹ ਫਾਇਦਾ ਹੀ ਹੈ, ਜਿਨ੍ਹਾਂ ਦੀ ਪੈਲੀ ਪੂਲੀ ਰੁੜਦੀ ਉਹਨਾਂ ਦਾ ਬਚਾਅ ਆ। ਗੱਡੀਆਂ ਹੀ ਆ ਗਈਆਂ ਇੱਕ ਦੋ ਤਿੰਨ ਚਾਰ, ਚਾਰ ਗਾੜੀ ਆ ਚੁੱਕੋ। ਕਣਕ ਕਰੋ ਚੈੱਕ। ਤੇ ਕਣਕ 'ਚ ਸਿੱਟੀ ਦਾ ਤੇ ਨਾਂ ਹੀ ਹੈ ਨਹੀਂ ਨਾ। ਬਾਕੀ ਮਾੜੀ ਮਾੜੀ ਬੂਟੀ ਸ਼ੂਟੀ ਜੀ ਉਹ ਥੱਲੇ ਰਹਿ ਰੂ ਜਾਣੀ ਹੈ। ਤੇ ਮਿੱਤਰ ਪਿਆਰੇ, ਠੰਡ ਵੀ ਅੱਜ ਸਿਰੇ ਹੀ ਏ, ਹਵਾ ਚੱਲਣ ਡਈ ਏ ਤੇ ਮੌਸਮ ਖਰਾਬ ਏ। ਤੇ ਬਾਕੀ ਸਿੱਟੀ ਇਦਾਂ ਵੀ ਜਿੱਦਾਂ ਇੱਕ ਸਾਲ ਮੱਕੀ ਲੱਗ ਜੇ, ਕਿਉਂਕਿ ਮੱਕੀ 'ਚ ਵੀ ਕੱਖ ਕੁੱਖ ਵਾਲੀ ਦਵਾ ਵਧੀਆ ਪੈਂਦੀ, ਇੱਕ ਸਾਲ ਜਵੀ ਹੋ ਜੇ, ਸੰਘਣੀ ਹੋ ਜੇ ਬਸ। ਜਦੋਂ ਆਪਾਂ ਕਣਕ ਬੀਜਣੀ, ਕਣਕ ਦੇ ਟਾਈਮ 'ਚ ਜਿੱਦਾਂ ਇੱਕ ਵਾਰੀ ਪੈਲੀ ਖੁੱਲ੍ਹੀ ਛੱਡੀ ਜਾਵੇ, ਤੇ ਜਦੋਂ ਹੁਣ ਆਪਾਂ ਮੱਕੀ ਬੀਜਣੀ ਹੈ ਤਾਂ ਆਪਾਂ ਪਹਿਲਾਂ ਪੈਲੀ ਵਿਹਲੀ ਛੱਡੀਏ ਤੇ ਉਹਦੇ 'ਚ ਟੂ ਫੋਰਟੀ ਜਿੱਦਾਂ ਪਾਤੀ ਇੱਦਾਂ। ਤੇ ਬਾਕੀ ਹੁਣ ਤੁਹਾਨੂੰ ਜਾਣਕਾਰੀ ਥੋੜ੍ਹੀ ਦਈਏ ਆਪਾਂ। ਇਹ ਆਪਣਾ ਬੰਪਰ ਹੈਗਾ ਆਪਣਾ ਸਪੋਰਟਾਂ ਪਾ ਕੇ ਨਾਲ, ਤੇ ਇਹਦਾ ਹਿਸਾਬ ਲਾ ਲਓ।
ਬੰਪਰ ਆਏ।
ਤੇ ਇਹ ਵੀ ਰੇਟ ਚੱਲਦਾ ਇੱਕ ਸੌ ਚਾਲੀ, ਅਠਾਈ ਦੋ ਹੋ ਗਿਆ, ਮਤਲਬ ਹੋਕਾ ਕਪਾ ਕੇ ਚਾਲੀ ਚਾਲੀ ਕੁ ਹਜ਼ਾਰ ਚ ਗੇਮ ਪੈ ਜਾਂਦੀ ਹੈ। ਬਾਕੀ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਬਰਸਾਤ ਕਿੱਧਰ ਹੋਈ ਤੇ ਕਿੱਧਰ ਨਹੀਂ। ਸਾਡੇ ਤੇ ਇੱਧਰ ਉਦੋਂ ਬਹੁਤ ਮੀਂਹ ਪੈ ਗਿਆ ਜੀ। ਅੱਜ ਪਾਉਂਦੇ ਆਪਾਂ ਆਪ ਹੀ ਖਾਦ ਪਾਉਣੀ, ਮੈਂ ਤੇ ਜੱਸੀ ਨੇ। ਅੱਜ ਸਾਡੇ ਬੰਦੇ ਗਾਇਬ ਨੇ, ਠੰਡ ਲੱਗ ਰਹੀ ਹੈ। ਵੇਖੋ ਇਕੱਠਾ ਕੁੱਕੜ ਬਣਿਆ ਪਿਆ।
ਕੁੱਕੜ ਕਾਹਤੋਂ ਬਣਨਾ? ਕੁੱਕੜ ਨਹੀਂ ਬਣਦੇ, ਸ਼ੇਰ ਹੀ ਬਣਾਂਗੇ।
ਕੀ ਬਣਾਂਗੇ?
ਸ਼ੇਰ।
ਇਹ ਤਾਂ ਕਹਿੰਦੇ ਨੇ ਹਾਏ ਓਏ ਰੱਬਾ, ਲਾਇਨਸ ਕਹਿੰਦੇ ਸ਼ੇਰ ਬਣਾਂਗੇ।
ਲਾਈਨ ਲਾਈਨ ਲਾਈਨ।
ਇਹ ਤਾਂ ਕਹਿੰਦੇ ਨੇ ਹਾਏ ਓਏ ਰੱਬਾ। ਕੰਮ ਉਹ ਵੀ ਅਸੀਂ ਕੰਮ ਤੋਂ ਤੇ ਠੰਡ ਚ ਇਦਾਂ ਭੱਜਦੇ ਨੇ ਨਾ ਜਿੱਦਾਂ ਕੁੱਤਿਆਂ ਅੱਗੇ ਬਿੱਲੀ ਭੱਜਦੀ। ਮਾਰਦੇ ਨੇ ਚੱਕ ਚੱਕ ਤਰਪਾਲਾਂ। ਹੱਥ ਸਦਕੇ ਸਦਕੇ, ਖਾ ਲਿਆ ਗੁੱਸਾ, ਖਾ ਲਿਆ ਗੁੱਸਾ, ਸ਼ੇਰ ਨੇ ਖਾ ਲਿਆ ਗੁੱਸਾ। ਗੁੱਸਾ ਬਹੁਤ ਖਾਂਦਾ ਜੀ ਇਹ। ਬਾਕੀ ਉਹ ਕੀ ਡਿੱਗ। ਲਓ ਵੀ ਮਿੱਤਰੋ, ਨਵੇਂ ਸਾਲ ਦੀਆਂ ਫਿਰ ਤੋਂ ਤੁਹਾਨੂੰ ਵਧਾਈਆਂ। ਤੇ ਜਿਹੜੇ ਜਿਹੜੇ ਮੇਰੇ ਵੀ ਵੀਰਾਂ ਨੇ ਸੋਚਿਆ, ਮਹਾਰਾਜ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਾਰਿਆਂ ਲਈ ਚੰਗਾ ਸਾਬਤ ਹੋਏ, ਖੁਸ਼ੀਆਂ ਲੈ ਕੇ ਆਵੇ, ਘਰ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ। ਜਿਹੜੇ ਮੇਰੇ ਵੀਰ ਕਿਸਾਨ ਵੀਰ ਨੇ ਸੋਚਿਆ ਵੀ tractor ਲੈਣੀ, ਗੱਡੀ ਲੈਣੀ, ਸਾਰਾ ਕੁਝ ਮਹਾਰਾਜ ਦੀ ਤਮੰਨਾ ਕਬੂਲ ਕਰੇ ਤੇ ਹਰੇਕ ਦਾ ਜ਼ਿਮੀਂਦਾਰ ਦਾ ਮਸ਼ੀਨਰੀ 'ਚ ਵਾਧਾ ਹੋਵੇ ਤੇ ਫਸਲਾਂ ਚੰਗੀਆਂ ਨਿਕਲਣ।
ਤੇ ਦੋ ਹਜ਼ਾਰ ਪੱਚੀ ਵੀ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਜਿਨ੍ਹਾਂ ਨੂੰ ਦੋ ਹਜ਼ਾਰ ਚੌਵੀ ਨੇ ਦੁੱਖ ਦਿੱਤਾ, ਉਹਨਾਂ ਨੂੰ ਵੀ ਪੱਚੀ ਸੁੱਖ ਦੇਵੇ। ਕਿਉਂ ਜੀ, ਸਹੀ ਕਿ ਨਹੀਂ? ਤੇ ਬਾਕੀ ਪਾਉਂਦੇ ਆ ਖਾਦ ਤੇ ਦੱਸਦੇ ਆ ਤੁਹਾਨੂੰ ਕਿੱਦਾਂ ਚੱਲਦਾ ਪ੍ਰੋਗਰਾਮ। ਇਹ ਤੇ ਆਪਾਂ ਚਲੋ ਆਪਾਂ ਕਿਹਾ ਵੀਡੀਓ ਬਣਾ ਦਈਏ ਨਵੇਂ ਸਾਲ ਤੇ, ਦੇ ਦਈਏ ਮੈਸੇਜ, ਤੇ ਆਪਾਂ ਲੱਗੇ ਆ। ਬਾਕੀ ਜੋਨਡੀਅਰ ਵਾਲਿਆਂ ਨੇ ਸੱਚੀ ਗੱਲ ਦੱਸਣਾ ਵੀ ਬਵੰਜਾ ਦਾ ਸਾਰਿਆਂ ਨੇ, ਜਿਹੜੇ ਜਿਹੜਾ ਮੇਰਾ ਵੀਰ ਚਲਾਉਂਦਾ ਵਾ, ਜਿਹੜਾ ਜਿਹੜਾ ਮੇਰਾ ਵੀਰ ਬਵੰਜਾ ਦਸ ਚਲਾਉਂਦਾ, ਸਾਰਿਆਂ ਨੇ ਇਹ ਗੱਲ ਸੱਚੀ ਦੱਸਣੀ ਹੈ ਵੀ ਕਿੰਨਾ ਤੇਲ ਖਾਂਦਾ ਵਾ। ਸਾਰਿਆਂ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ। ਤੇ ਆਪਾਂ ਵੀ ਇਹਦੀ ਐਵਰੇਜ ਦੀ ਸੱਚਾਈ ਤੁਹਾਨੂੰ ਦੱਸਾਂਗੇ, ਤੁਹਾਡੇ ਸਾਹਮਣੇ ਲਾਈਵ ਕੱਢ ਕੇ ਤੁਹਾਨੂੰ ਦਿਖਾ ਦਿਆਂਗੇ, ਕਿਉਂਕਿ ਆਪਣੇ ਕੋਲ ਜਗ੍ਹਾ ਜਵੀ ਵਾਲੀ ਵਿਹਲੀ ਹੋ ਗਈ ਏ, ਗੰਨੇ ਵਾਲੀ ਵੀ ਵਿਹਲੀ ਹੋ ਜਾਣੀ ਏ। ਤੇ ਆਪਾਂ ਤੁਹਾਨੂੰ ਤਵੀਆਂ ਤੇ, ਹਲਾਂ ਤੇ, ਰੂਟਰਾ ਵੀਟਰ ਤੇ, ਰੂਟਰ ਫੂਟਰ ਤੇ ਸਾਰਿਆਂ ਤੁਹਾਨੂੰ ਐਵਰੇਜ ਕੱਢ ਕੇ ਦੀ ਦੱਸਾਂਗੇ। ਤੇ ਤੁਸੀਂ ਸਾਰੇ ਜਿਹੜੇ ਮੇਰੇ ਵੀਰ ਪੁਰਾਣੇ ਚਲਾਉਣ ਡੇ ਨੇ, ਆਪਾਂ ਹਜੇ ਸਾਲ ਹੀ ਹੋ ਚੱਲਿਆ, ਫਿਰ ਆਪਾਂ ਐਵਰੇਜ ਨਹੀਂ ਕੱਢੀ। ਤੁਸੀਂ ਇਹ ਕੱਢ ਜ਼ਰੂਰ ਦੱਸਣਾ ਜਿਹੜੇ ਪੁਰਾਣੇ ਚਲਾਉਣ ਡੇ ਨੇ, ਕਿੰਨਾ ਤੇਲ ਖਾਂਦਾ, ਕਿੰਨਾ ਨਹੀਂ, ਕਿਉਂਕਿ ਜੋਨਡੀਅਰ ਤੋਂ ਹੋਰਾਂ ਦਾ ਹੁਣ ਆਪਾਂ ਨਾਂ ਨਹੀਂ ਲੈਣਾ, tractor ਸਾਰੇ ਹੀ ਚੰਗੇ ਨੇ, ਪਰ ਲਾ ਲਾ ਕੇ ਗੱਲਾਂ ਹੋਣ ਡਈਆਂ ਜੀ ਜੋਨਡੀਅਰ ਵਾਲੇ ਤੇ ਐਂ ਵਾ ਜੀ, ਜੋਨਡੀਅਰ ਵਾਲੇ ਤੇ ਐਂ ਵਾ, ਕਿਉਂਕਿ ਮੱਚਦਾ ਤੁਸੀਂ ਰਹਿਣਾ ਹੀ ਹੈ ਜੇ ਵੀਡੀਓ ਵੇਖਦੇ ਹੋ ਤੇ ਜੋਨਡੀਅਰ ਤੋਂ ਮੱਚਦੇ ਤੇ ਰਹਿਣਾ ਹੀ ਹੈ ਤੁਸੀਂ, ਠੀਕ ਆ। ਉਹ ਵੀ ਹੁਣ ਪਤਾ ਲੱਗ ਗਿਆ ਨਾ ਕਿਹਨੂੰ ਕਹਿਣ ਡਏ ਆਪਾਂ, ਕਿਉਂਕਿ ਜੋਨਡੀਅਰ ਦੀ ਤੇਲ ਤੋਂ ਕਹੀ ਤੇਲ ਬਹੁਤ ਖਾਂਦਾ, ਤਵਾ ਲਾਈ ਜਾਂਦੇ, ਤਵਾ ਲਾਈ ਜਾਂਦੇ ਆ। ਤੁਸੀਂ ਹੁਣ ਕਮੈਂਟ ਕਰਕੇ ਦੱਸਣਾ ਵੀ ਸਹੀ ਗੱਲ ਆ ਜਾਂ ਗਲਤ, ਖਾਂਦਾ ਕਿ ਨਹੀਂ ਖਾਂਦਾ, ਕਿੰਨਾ ਖਾਂਦਾ, ਘੰਟੇ ਦਾ ਕੀ ਐਵਰੇਜ ਦਿੰਦਾ, ਤੁਸੀਂ ਸਾਰਿਆਂ ਨੂੰ ਕਮੈਂਟ ਕਰਕੇ ਦੱਸਣਾ ਵਾ। ਤੇ ਬਾਕੀ ਖਾਦ ਚ ਡਲੇ ਬਹੁਤ ਨੇ ਤੇ ਠੰਡ ਵੀ ਬਹੁਤ ਜ਼ਿਆਦੀ, ਸੁੰਨ ਹੋਣ ਡੇ ਨੇ ਹੱਥ। ਤੇ ਚਲੋ ਇਹ ਕਮੈਂਟ ਜ਼ਰੂਰ ਕਰਿਓ, ਬਸ ਮੈਂ ਇਹੋ ਹੀ ਚਾਹੁੰਦਾ ਵੀ ਜੋਨਡੀਅਰ ਵਾਲੇ ਮੇਰੇ ਵੀਰ ਸਾਰੇ ਕਮੈਂਟ ਕਰਨ, ਤੇ ਜੇ ਕਿਸੇ ਮੇਰੇ ਜਿਹੜੇ ਮੇਰੇ ਵੀਰ ਨੇ ਕਿਸੇ ਨੇ ਚਲਾਇਆ ਉਹ ਵੀ ਦੱਸੇ ਵੀ ਕਿੱਦਾਂ, ਠੀਕ ਆ। ਬਾਕੀ ਜੋਨਡੀਅਰ ਤੇ ਜੋਨਡੀਅਰ ਹੀ ਹੈ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ ਯਾਰ ਉਹ tractor ਇਦਾਂ ਵਾ, ਉਹ ਇਦਾਂ ਵਾ, ਪਰ ਜਿਹੜੇ ਜੋਨਡੀਅਰ ਨੂੰ ਮਾੜਾ ਕਹਿੰਦੇ ਆ ਫਿਰ ਉਹ ਗਲਤ ਗੱਲ ਆ ਉਹਨਾਂ ਵਾਸਤੇ ਵੀ। ਜੋਨਡੀਅਰ ਨੂੰ ਕਿਉਂ ਮਾੜਾ ਕਹਿੰਦੇ ਆ, ਠੀਕ ਆ। ਇਹ ਹੁਣ ਤੁਸੀਂ ਜਵਾਬ ਦੇਣਾ ਕਿਉਂ ਕਹਿੰਦੇ ਆ ਤੇ ਕੀ ਗੱਲ ਆ। ਟਰਾਲੀ ਨੂੰ ਵੀ ਚੰਗਾ, ਵਾਹੀ ਨੂੰ ਵੀ ਚੰਗਾ, ਠੀਕ ਆ।
ਇਹਦੇ ਨਾਲ ਗੰਨੇ ਦਾ ਵੀ ਕੰਮ ਕਰਦੇ ਆ, ਗਾਂਹ ਆਉਣ ਵਾਲੀ ਵੀਡੀਓ ਤੁਹਾਨੂੰ ਦੱਸ ਦਿਆਂਗੇ ਗੰਨੇ ਵਾਲੀ ਟਰਾਲੀ ਕੱਢਦਾ ਵੀ ਸਾਰਾ ਕੁਝ ਤੁਹਾਨੂੰ ਪ੍ਰੂਫ ਦਵਾਂਗੇ, ਪ੍ਰੂਫ ਨਾਲ ਗੱਲ ਕਰਾਂਗੇ, ਉਦਾਂ ਨਹੀਂ ਗੱਲ ਕਰਦੇ। ਠੀਕ ਆ, ਤੇਰਾਂ ਹੱਲਾਂ ਦੇ ਜਿੱਦਾਂ ਮਰਜ਼ੀ ਚਲਾਈਏ। ਠੀਕ ਆ, ਬਾਕੀ ਕਹਿੰਦੇ ਨਾ ਮੋਡੀਫਿਕੇਸ਼ਨ ਕਰਨੀ ਪੈਂਦੀ, ਮਾੜਾ ਮੋਟਾ ਪੰਪ ਨੂੰ ਹੱਥ ਪੱਲਾ ਮਾੜਾ ਜਿਹਾ ਮਾਰਨਾ ਪੈਂਦਾ, ਇਹ ਨਹੀਂ ਖਿਲਾ ਕੇ ਉੱਪਰ ਫਿੱਟ ਹੋਏ ਦੇ ਹੱਥ ਪੱਲਾ ਹੀ ਮਾਰਨਾ ਪੈਂਦਾ, ਉਹ ਮੈਂ ਮਾਰ ਦਿਆਂਗਾ। ਤੇ tractor ਉਹੀ ਚੱਲਦਾ ਵਾ, ਕਿਉਂਕਿ ਬਾਕੀ ਹੋਰ ਕੋਈ ਨਹੀਂ, ਐਵੇਂ ਤਵਾ ਨਾ ਲਾਇਆ ਕਰੋ। ਠੀਕ ਆ, ਬਾਕੀ ਸਾਰੇ ਜਣੇ ਕਮੈਂਟ ਕਰਿਓ ਜਰੂਰ, ਜੋਨਡੀਅਰ ਨੂੰ ਕਿਉਂ ਮਾੜਾ ਕਹਿੰਦੇ ਤੇ ਕੌਣ ਕਹਿੰਦੇ ਨੇ। ਹੁਣ ਕਈ ਕੰਪਨੀਆਂ ਵਾਲੇ ਵੇਚਣ ਵਾਲੇ ਕਹੀ ਜਾਂਦੇ ਉਹ ਜੋਨਡੀਅਰ ਤੇ ਆਇਆ ਵਾਂ, ਜੋਨਡੀਅਰ ਤੇ ਆਉ ਯਾਰ, ਕਿਉਂਕਿ ਜੋਨਡੀਅਰ ਦੇ ਨਾਂ ਨਾ ਲੈਣਗੇ ਤੇ ਉਹਨਾਂ ਦੇ ਸੇਲ ਨਹੀਂ ਹੋਣੀ, ਉਹਨਾਂ ਦੀ ਵੀਡੀਓ ਨਹੀਂ ਚੱਲਣੀ ਜਿੰਨਾ ਚਿਰ ਇਹਨੂੰ ਭੰਡਣਗੇ ਨਾ। ਠੀਕ ਆ, ਚਲੋ ਕਰ ਲਈਏ ਅਸੀਂ ਵੀ ਖਾਦ ਪਾ ਲਈਏ, ਮਿਲਦੇ ਆ ਤੁਹਾਨੂੰ ਫਿਰ।
ਮੈਂ ਕਿਹਾ ਵੱਡੀ ਜਵੀ ਝੱਟ ਵੱਢੀ ਜਾਂਦੀ, ਜਵੀ ਕੂਲੀ ਇਹਦੇ ਬੜੀ
ਜਵੀ ਕੂਲੀ ਏ ਜਵੀ, ਇਹ ਤਾਂ ਤੇਰੀ ਫੁਰਤੀ ਵੇਹਨੇ ਵੀ ਕਿੰਨਾ ਕੁ ਤੂੰ ਵੱਢਦਾ ਵਾ।
ਜਵੀ ਵੱਡੀ ਹੁੰਦੀ ਨਾ, ਇੱਕ ਮਿੰਟ ਨਹੀਂ ਲਾਉਣਾ ਮੈਂ।
ਮੈਂ ਕਿਹਾ ਇਹਨੇ ਮਿੰਟ ਨਹੀਂ ਲਾਉਣਾ, ਮਿੰਟ ਨੇਰੀਆਂ ਠਾਲਣੀਆਂ ਹੀ ਇਹਨੇ ਨੇਰੀਆਂ।
ਹੈ ਛੋਟੇ ਵੀਰ ਜੀ ਹੈਨਾ, ਆਹ ਧੋੜੀਆਂ ਜੀ ਤੁਹਾਨੂੰ ਵਿੱਚ ਛੱਡੀਆਂ ਪਰੇ।
ਉਹ ਵੱਢ ਲਾਂਗੇ ਬਾਅਦ 'ਚ, ਕੋਈ ਨਹੀਂ ਤੂੰ ਭੜਕਾ ਇਹ।
ਕਿਹੜਾ ਘਾਹ ਹੈ?
ਚਲੋ ਜੀ, ਤੁਹਾਡਾ ਵੀਡੀਓ ਵੇਖਣ ਲਈ ਦਿਲ ਤੋਂ ਧੰਨਵਾਦ। ਬੰਦੇ ਸਾਡੇ ਵੇਖ ਲਓ ਮੋਰ ਬਣੇ ਫਿਰਦੇ ਨੇ।
ਮੂਵੀ ਬਣਾਓ ਸਾਡੀ।
ਮੂਵੀ ਬਣ ਗਈ ਤੁਹਾਡੀ।
ਚਾਚਾ ਨਾਲ ਮੰਗਾ ਵੀ ਡਿਆ ਵਾ, ਮੰਗਾ ਸਿੰਘ ਡਾਕੂ, ਮੰਗਾ ਡਾਊਨ, ਜਿਹਦੀ ਜੱਟ ਦੀ
ਮੰਗਾ ਵੀ ਡਿਆ ਜੀ ਅੱਜ ਪੱਠੇ ਵੱਢਣ। ਮੰਗਾ ਡਾਊਨ, ਮੰਗਾ ਡਾਊਨ। ਧੂੜ ਹੀ ਕੱਢੀ ਜਾਂਦਾ, ਧੂੜ ਹੀ ਕੱਢੀ ਜਾਂਦਾ, ਦਾਤਰੀ ਗਰਮ ਹੋ ਜਾਂਦੀ ਕਹਿੰਦਾ।
ਜਿਹਦੀ ਜੱਟ ਦੀ ਚੱਲਦੀ ਆ।
ਉਹ ਕਹਿੰਦਾ ਜੱਟ ਦੀ ਚੱਲਦੀ ਆ ਬਈ, ਕੀ ਚੱਲਦੀ ਏ ਮੈਨੂੰ ਤੇ ਇਹ ਨਹੀਂ ਪਤਾ ਲੱਗਣ ਡਿਆ ਅੱਜ।
ਹਾਂ
ਆਏ ਕਾਂਟੋ ਫੁੱਲਾਂ ਤੇ ਆ।
ਪੂਰੀ
ਇਹਨਾਂ ਦਾ ਹਾਲ ਵੇਖੋ, ਇਹਨਾਂ ਦਾ ਹਾਲ। ਕੋਈ ਖੜਾ ਹੋ ਜਾਂਦਾ, ਕੋਈ ਬਹਿ ਜਾਂਦਾ, ਕੋਈ ਖੜਾ ਹੋ ਜਾਂਦਾ, ਕੋਈ ਬਹਿ ਜਾਂਦਾ। ਇਹ ਜਵਾਨੀ ਦਾ ਹਾਲ ਏ। ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਰੱਬ ਰਾਖਾ, ਜੀਂਦੇ ਵਸਦੇ ਰਹੋ। ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ ਤੇ ਨਵਾਂ ਸਾਲ ਧੱਕੇ ਨਾਲ।
ਸਾਡੀ ਪਾ ਸਾਡੀ ਪਾਤੀ ਨੀ ਮੂਵੀ ਕਿਤੇ ਨੱਟ ਦੇ ਨੱਟ ਦੇ।